ਥਾਣਾ ਮਿਹਰਬਾਨ ਵਿਖੇ ਇੱਕ 11/11/2024 ਨੂੰ ਜਿਹੜੀ ਹੈ ਇਸ ਵਾਰਦਾਤ ਵਿੱਚ ਵਰਤਿਆ ਜਾਣ ਵਾਲਾ ਇਹਨਾਂ ਦਾ ਮੋਬਾਈਲ ਫੋਨ, ਮੋਟਰਸਾਈਕਲ ਤੇ ਪਲੱਸ ਜਿਹੜੀ ਗੱਡੀ ਇਹਨਾਂ ਨੇ ਸਨੈਚ ਕੀਤੀ ਸੀ ਅਸ਼ੋਕ ਲੇਲੈਂਡ, ਉਹ ਬਰਾਮਦ ਕੀਤੀ ਹੈ। ਇਸ ਵਾਰਦਾਤ ਨੂੰ ਜਿਹੜੇ ਕਰਨ ਵਾਲੇ ਲੜਕੇ ਨੇ, ਉਹਨਾਂ ਵਿੱਚੋਂ ਉਹਨਾਂ ਦੇ ਨਾਮ ਨੇ ਕਾਲਾ ਪੁੱਤਰ ਲੱਭੂ ਔਰ ਦੂਸਰਾ ਹੈ ਹਰਪ੍ਰੀਤ ਸਿੰਘ ਪੁੱਤਰ ਮੇਜਰ ਸਿੰਘ। ਇਹਨਾਂ ਦੋਨਾਂ ਦੇ ਖਿਲਾਫ ਜਿਹੜੇ ਹੈ ਪਹਿਲਾਂ ਵੀ ਪ੍ਰੀਵੀਅਸ ਹਿਸਟਰੀ ਹੈਗੀ ਹੈ, ਇਹਨਾਂ ਦੇ ਖਿਲਾਫ ਸਨੈਚਿੰਗ ਦੇ ਔਰ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਹੈਗੇ ਨੇ। ਤੋ ਇਹਨਾਂ ਵੱਖ-ਵੱਖ ਵਾਰਦਾਤਾਂ ਨੂੰ ਕਰਨ ਵਾਸਤੇ ਇਹਨਾਂ ਦੀ ਅਜੇ ਹੋਰ ਵੀ ਜਿਹੜੀ ਹੈ ਥੋਰਲੀ ਪੁੱਛਗਿੱਛ ਜਿਹੜੀ ਹੈ ਉਹ ਜਾਰੀ ਹੈ। ਤੋ ਪੁੱਛਗਿੱਛ ਕਰਨ ਤੋਂ ਬਾਅਦ ਜੇਕਰ ਕੋਈ ਹੋਰ ਵੀ ਕੋਈ ਖੁਲਾਸੇ ਹੋਣ ਦੀ ਸੰਭਾਵਨਾ ਹੈਗੀ ਹੈ। ਤੋ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਜਿਹੜੇ ਮਾੜਾ ਕੰਮ ਕਰਨ ਵਾਲੇ ਲੋਕ ਨੇ, ਉਹ ਇਸ ਗੱਲ ਤੋਂ ਸੁਚੇਤ ਰਹਿਣ ਕਿ ਕ੍ਰਾਈਮ ਕਰਕੇ ਉਹ ਇਹ ਤੇ ਨਹੀਂ ਹੋ ਸਕਦਾ, ਇਹ ਤਾਂ ਹੋ ਸਕਦਾ ਹੈ ਕਿ ਉਹ ਥੋੜੇ ਦਿਨ ਲਈ ਇੱਧਰ ਉੱਧਰ ਹੋ ਜਾਣ ਜਾਂ ਸਾਡੀ ਪਕੜ 'ਚ ਨਾ ਆਉਣ, ਪਰ ਅਲਟੀਮੇਟਲੀ ਅਖੀਰ ਦੇ ਵਿੱਚ ਕ੍ਰਾਈਮ ਕਰਨ ਵਾਲੇ ਵਿਅਕਤੀ ਨੂੰ ਪੁਲਿਸ ਜ਼ਰੂਰ ਲੱਭ ਲੈਂਦੀ ਹੈ ਔਰ ਫਿਰ ਉਹਨੂੰ ਜੋ ਉਹਦਾ ਅੰਜਾਮ ਹੁੰਦਾ ਹੈ, ਕਾਨੂੰਨ ਦੀ ਵਿਧੀ ਦੇ ਮੁਤਾਬਕ ਉਹਨੂੰ ਪੂਰਾ ਕਰਦਾ ਹੈ।